ਤੇ ਗੁਰੂ ਨਾਨਕ ਦੇਵ ਜੀ ਦੇ ਆਏ ਆ ਤੇ ਇੱਥੇ ਬਹੁਤ ਕਿਰਪਾ ਜੀ।
ਨੌਵੀਂ ਦਸਵੀਂ ਦਾ ਜੀ।
ਨੌਵੀਂ ਦਸਵੀਂ ਦਾ ਮੇਲਾ ਆ ਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਸਿੱਧ ਗੋਸ਼ਟ ਕੀਤੀ ਸੀ।
ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਅਚਲ ਸਾਹਿਬ, ਜਿੱਥੇ ਕਿ ਹਿੰਦੂ ਧਰਮ ਦੇ ਨਾਲ ਸਾਂਝਾ ਇਹ ਧਾਰਮਿਕ ਸਥਾਨ ਹੈ, ਜਿੱਥੇ ਅਚਲੇਸ਼ਵਰ ਧਾਮ ਦੇ ਨਾਲ ਹੀ ਇਹ ਮੰਦਿਰ ਵੀ ਹੈ ਤੇ ਨਾਲ ਗੁਰਦੁਆਰਾ ਹੈ। ਅਸਲ ਦੇ ਵਿੱਚ ਨੌਵੀਂ ਦਸਵੀਂ ਦਾ ਮੇਲਾ ਹਿੰਦੂ ਧਰਮ ਦੇ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ, ਲੇਕਿਨ ਸਾਰੇ ਇਹ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਦੇਣ ਵਾਲੀ ਧਰਤੀ ਹੈ। ਇੱਥੇ ਹਿੰਦੂ ਧਰਮ ਦੇ ਵੀ, ਸਿੱਖ ਧਰਮ ਦੇ ਸਾਰੇ ਸੰਗਤ ਇੱਥੇ ਆਉਂਦੀ ਹੈ।
ਤੇ ਬਟਾਲੇ ਦੇ ਹੀ ਆ ਲਾਗੇ ਤੇ ਪਿੰਡ ਤਲਵੰਡੀ ਬਸਤਾ, ਤੇ ਗੁਰੂ ਨਾਨਕ ਦੇਵ ਜੀ ਦੇ ਆਏ ਆ ਤੇ ਇੱਥੇ ਬਹੁਤ ਕਿਰਪਾ ਜੀ।
ਨੌਵੀਂ ਦਸਵੀਂ ਦਾ ਜੀ।
ਨੌਵੀਂ ਦਸਵੀਂ ਦਾ ਮੇਲਾ ਆ ਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਸਿੱਧ ਗੋਸ਼ਟ ਕੀਤੀ ਸੀ ਤੇ ਸ਼ਿਵ ਸੰਤ ਜੀ ਭੋਲੇਨਾਥ ਵੀ ਆਏ ਇੱਥੇ ਤੇ ਹੋਰ ਬਹੁਤ ਸੰਗਤਾਂ ਆਉਂਦੀਆਂ, ਬਹੁਤ ਕਿਰਪਾ ਇੱਥੇ ਜੀ। ਤੇ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਹਰ ਸਾਲ ਦੇ ਸਾਲ ਮੇਲਾ ਲੱਗਦਾ ਇੱਥੇ, ਲੰਗਰ ਭਰਪੂਰ ਭਰਪੂਰ ਚੱਲਦੇ ਆ ਤੇ ਬਹੁਤ ਮਿਹਰ ਆ ਜੀ ਸਭ ਤੇ, ਕੋਈ ਸਭ ਤੋਂ ਬਹੁਤ ਵਧੀਆ ਜੀ ਇੱਥੇ।
ਸੋ ਹਿੰਦੂ ਸਿੱਖ ਦਾ ਪ੍ਰਤੀਕ ਸਰੋਵਰ ਇੱਕੋ ਹੀ, ਉੱਥੇ ਇਸ਼ਨਾਨ ਕਰਦੇ ਹਿੰਦੂ ਵੀ।
ਹਿੰਦੂ ਸਿੱਖ ਸਭ ਤੇ ਪ੍ਰਦੀਪ ਚੱਕਾ ਸਾਰਾ ਸਾਂਝਾ ਜੀ। ਸਰੋਵਰ ਇੱਕੋ ਜੀ, ਇੱਕੋ ਹੀ ਸਭ ਸਿੰਘ, ਹਿੰਦੂ, ਸਿੱਖ, ਮਸਾਈ ਕੋਈ ਵੀ ਆਵੇ ਜੀ ਇੱਥੇ ਗੁਰੂ ਘਰ ਦੇ ਵਿੱਚ ਸਭ ਇੱਕ ਹੀ ਆ ਜੀ।
ਕਿੰਨੀ ਕੁ ਕਿਰਪਾ ਫਿਰ ਗੁਰੂ ਨਾਨਕ ਦੇਵ ਜੀ ਦੇ ਭੋਲੇ ਭੰਡਾਰੀ ਤੇ ਧਰਮਾਂ ਦੇ ਲੋਕਾਂ ਨੇ ਲਾਏ ਆ।
ਬਹੁਤ ਕਿਰਪਾ ਜੀ, ਬਹੁਤ ਬਾਬੇ ਨਾਨਕ ਦੀ ਬਹੁਤ ਜੀ ਕਿਰਪਾ ਜੀ, ਬਹੁਤ ਭਰੋਸਾ। ਲੰਗਰ ਭੰਡਾਰੇ ਸਾਰੇ ਧਰਮਾਂ ਦੇ ਲਾਇਆ ਜੀ, ਸਾਰੇ ਧਰਮਾਂ ਦੇ ਲੱਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਗੁਰਮੁਖ ਸਿੰਘ ਖਾਲਸਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਅਚਲ ਸਾਹਿਬ, ਜਿੱਥੇ ਕਿ ਹਿੰਦੂ ਧਰਮ ਦੇ ਨਾਲ ਸਾਂਝਾ ਇਹ ਧਾਰਮਿਕ ਸਥਾਨ ਹੈ, ਜਿੱਥੇ ਅਚਲੇਸ਼ਵਰ ਧਾਮ ਦੇ ਨਾਲ ਹੀ ਇਹ ਮੰਦਿਰ ਵੀ ਹੈ ਤੇ ਨਾਲ ਗੁਰਦੁਆਰਾ ਹੈ। ਅਸਲ ਦੇ ਵਿੱਚ ਨੌਵੀਂ ਦਸਵੀਂ ਦਾ ਮੇਲਾ ਹਿੰਦੂ ਧਰਮ ਦੇ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ, ਲੇਕਿਨ ਸਾਰੇ ਇਹ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਦੇਣ ਵਾਲੀ ਧਰਤੀ ਹੈ।
ਇੱਥੇ ਹਿੰਦੂ ਧਰਮ ਦੇ ਵੀ, ਸਿੱਖ ਧਰਮ ਦੇ ਸਾਰੇ ਸੰਗਤ ਇੱਥੇ ਆਉਂਦੀ ਹੈ। ਜਿੱਥੇ ਮੰਦਿਰ ਦੇ ਵਿੱਚ ਲੋਕ ਜਾਂਦੇ ਨੇ, ਉਹੀ ਲੋਕ ਸਾਰੇ ਗੁਰੂ ਘਰ ਵਿੱਚ ਵਿਖੇ ਵੀ ਆਉਂਦੇ ਨੇ। ਸਵੇਰ ਤੋਂ ਸੰਗਤਾਂ ਸ਼ਾਮਾਂ ਤੱਕ ਦੀਵਾਨ ਇਸੇ ਤਰ੍ਹਾਂ ਚੱਲਦੇ ਨੇ। ਇੱਥੇ ਗੁਰੂ ਘਰ ਦੇ ਅੰਦਰ ਵੀ ਸਵੇਰ ਤੋਂ ਕੀਰਤਨ, ਕਥਾ, ਢਾਡੀ ਸਿੰਘ, ਕਵੀਸ਼ਰ ਸਿੰਘ Gurbani ਗੁਰਮਤਿ ਦੇ ਵਿਚਾਰਾਂ ਦੇ ਰਾਹੀਂ ਗੁਰਮਤਿ ਦੇ ਰਾਹ ਨਿਹਾਲ ਕਰ ਰਹੇ ਨੇ। ਸੰਗਤਾਂ ਬੜੀ ਸ਼ਰਧਾ ਭਾਵਨਾ, ਇਲਾਕੇ ਦੇ ਵਿੱਚੋਂ ਸੰਗਤਾਂ ਵੱਧ ਚੜ੍ਹ ਕੇ ਆਉਂਦੀਆਂ ਨੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਖੁੱਲ੍ਹੇ ਲੰਗਰ ਪੰਡਾਲ ਚੱਲਣ ਡਏ ਆ। ਸੋ ਇਸੇ ਤਰ੍ਹਾਂ ਸਾਂਝੀਵਾਲਤਾ ਪੂਰੇ ਪੰਥ ਦੇ ਵਿੱਚ ਇਸੇ ਤਰ੍ਹਾਂ ਚੱਲਦੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।